ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ready ਕੀਤੇ ਹੋਏ ਸੂਟਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ। ਜਿਹੜਾ ਇਹ ਵਾਲਾ ਸੂਟ ਰਹੇਗਾ, ਆਪਾਂ ਵੈਲਵਟ ਦੇ ਉੱਪਰ ready ਕੀਤਾ, ਪ੍ਰੋਪਰ ਹੈਂਡ ਵਰਕ ਰਹਿਣ ਵਾਲਾ ਹੈਗਾ। ਇਹ ਵਾਲਾ ਹੈਗਾ ਜਿਹੜਾ ਆਪਾਂ shirt ਦੇ ਨਾਲ ਲਹਿੰਗਾ ready ਕੀਤਾ ਹੈ ਤੇ ਸ਼ਾਰਟ shirt ਰਹੇਗੀ ਤੇ ਨਾਲ ਸੇਮ ਐਜ਼ ਅ ਕਰੇਪ ਦੇ ਉੱਪਰ ਲਹਿੰਗਾ ਰਹੇਗਾ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਪ੍ਰੋਪਰ ਹੈਂਡ ਵਰਕ ਰਹਿਣ ਵਾਲਾ ਹੈਗਾ। ਇਹ ਵਾਲਾ ਜਿਹੜਾ ਸੂਟ ਹੈਗਾ, ਇਹ ਆਪਾਂ ਨੇ ਕਰੇਪ ਦੇ ਉੱਪਰ ready ਕੀਤਾ, ਨਾਲ ਔਰਗੈਂਜ਼ਾ ਦੁਪੱਟਾ ਰਹੇਗਾ। ਫਰੰਟ ਉੱਪਰ ਪਲੱਸ ਬਾਜੂ ਉੱਪਰ ਪਲੱਸ ਦੁਪੱਟੇ ਦੇ ਉੱਪਰ ਜਿਹੜਾ ਪ੍ਰੋਪਰ ਹੈਂਡ ਵਰਕ ਰਹਿਣ ਵਾਲਾ ਹੈਗਾ ਆ। ਇਸ ਦੇ ਵਿੱਚ ਆਪਣੇ ਦੋ ਹੀ ਕਲਰ ready ਕੀਤੇ ਹੈਗੇ। ਇਹ ਵਾਲਾ ਸੂਟ ਜਿਹੜਾ ਰਹੇਗਾ, ਵਿਸਕੋਸ ਔਰਗੈਂਜ਼ਾ ਦੀ shirt ਰਹੇਗੀ, ਨਾਲ ਕਰੇਪ ਦੀ ਬਾਟਮ ਰਹੇਗੀ, ਔਰਗੈਂਜ਼ਾ ਦਾ ਦੁਪੱਟਾ ਰਹੇਗਾ। Same as a reference pic ਦੀ ਤਰ੍ਹਾਂ ਆਪਾਂ ਨੇ ready ਕੀਤਾ ਹੈਗਾ। ਇਹ ਆਪਾਂ ਨੇ ਸ਼ਰਾਰਾ ਸੂਟ ਜਿਹੜੇ ready ਕੀਤੇ ਹੈਗੇ। shirt ਜਿਹੜੀ ਰਹੇਗੀ ਉਹ ਸਿਲਕ ਦੀ ਰਹਿਣ ਵਾਲੀ ਹੈਗੀ ਤੇ ਨਾਲ ਬਨਾਰਸੀ ਸ਼ਰਾਰਾ ਰਹੇਗਾ ਤੇ ਨਾਲ ਔਰਗੈਂਜ਼ਾ ਦੁਪੱਟਾ ਰਹੇਗਾ। ਇਹ ਆਪਾਂ ਬਹੁਤ ਹੀ ਜ਼ਿਆਦਾ ਜਿਹੜੇ ਹੈਵੀ ਸੂਟ ਆ ਜਿਹੜੇ ਕਰੇਪ ਦੇ ਉੱਪਰ ready ਕੀਤੇ ਹੈਗੇ ਆ। ਆਲ ਓਵਰ ਜਿਹੜਾ ਕਰੇਪ ਦਾ ਸੂਟ ਰਹੇਗਾ ਤੇ ਨਾਲ ਸਿਮਰ ਦਾ ਦੁਪੱਟਾ ਰਹੇਗਾ। ਪ੍ਰੋਪਰ ਜਿਹੜਾ ਇਹਦੇ ਉੱਪਰ ਮਿਰਰ ਵਰਕ ਰਹਿਣ ਵਾਲਾ ਹੈਗਾ shirt ਦੇ ਉੱਪਰ ਪਲੱਸ ਬਾਜੂ ਦੇ ਉੱਪਰ। ਇਹ ਵਾਲਾ ਜਿਹੜਾ ਸੂਟ ਰਹੇਗਾ ਤੇ ਨਾਲ ਸਿਮਰ ਦਾ ਦੁਪੱਟਾ ਰਹੇਗਾ। ਕਰੇਪ ਦਾ ਜਿਹੜਾ ਆਲ ਓਵਰ ਸੂਟ ਰਹੇਗਾ, ਜਿਸ ਦੇ ਉੱਪਰ ਥ੍ਰੈਡ ਵਰਕ ਕੀਤਾ ਗਿਆ ਹੈਗਾ। ਇਹ ਵਾਲਾ ਜਿਹੜਾ ਸੂਟ ਰਹੇਗਾ, ਇਹ ਰਹੇਗਾ ਕਰੇਪ ਦੇ ਉੱਪਰ ਰਹਿਣ ਵਾਲਾ। ਪ੍ਰੋਪਰ ਇਹਦੇ ਉੱਪਰ ਬਾਜੂ ਉੱਪਰ ਪਲੱਸ ਬਾਟਮ ਦੇ ਉੱਪਰ ਜਿਹੜਾ ਵਰਕ ਰਹੇਗਾ, ਫਰੰਟ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟਸ ਰਹਿਣਗੇ, ਆਪਾਂ ਨੇ ਜਾਰਜਟ ਦੇ ਉੱਪਰ ready ਕੀਤੇ। ਪ੍ਰੋਪਰ ਜਿਹੜੇ ਇਹਨਾਂ ਦੇ ਉੱਪਰ ਥ੍ਰੈਡ ਵਰਕ ਰਹੇਗਾ ਤੇ ਨਾਲ ਜਾਰਜਟ ਦਾ ਹੀ ਦੁਪੱਟਾ ਰਹੇਗਾ ਤੇ ਨਾਲ ਜਿਸ ਦੇ ਉੱਪਰ ਕੀ ਥ੍ਰੈਡ ਵਰਕ ਕੀਤਾ ਗਿਆ shirt ਦੇ ਉੱਪਰ ਪਲੱਸ ਬਾਜੂ ਦੇ ਉੱਪਰ ਪਲੱਸ ਦੁਪੱਟੇ ਦੇ ਜਿਹੜਾ ਫੋਰ ਸਾਈਡ ਹੈਗਾ ਜਿਹੜਾ ਕੱਟ ਵਰਕ ਕੀਤਾ ਗਿਆ ਹੈਗਾ। ਆਪਾਂ shirt ਦੇ ਨਾਲ ਲਹਿੰਗੇ ready ਕੀਤੇ ਆ ਕਰੇਪ ਦੇ ਉੱਪਰ, ਜਿਸ ਦੇ ਫਰੰਟ ਦੇ ਉੱਪਰ ਪ੍ਰੋਪਰ ਵਰਕ ਰਹੇਗਾ, ਪਲੱਸ ਸਲੀਵਸ ਦੇ ਉੱਪਰ ਵੀ ਪ੍ਰੋਪਰ ਹੈਂਡ ਵਰਕ ਰਹਿਣ ਵਾਲਾ ਹੈਗਾ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ ਸੇਮ ਐਜ਼ ਅ ਕਰੇਪ ਦਾ ਹੀ ਆਪਾਂ ਇਸ ਦੇ ਨਾਲ ਲਹਿੰਗਾ ready ਕੀਤਾ ਤੇ ਕਲਰ ਆਪਾਂ ਨੇ ਚਾਰ ਚਾਰ ਕਲਰ ਜਿਹੜੇ ਇਸ ਦੇ ਵਿੱਚ ready ਕੀਤੇ ਹੈਗੇ, ਬਟ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਵੀ ਕਲਰ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਇਹ ਵਾਲਾ ਹੈਗਾ ਜਿਹੜਾ ਸਿਮਰ ਦੀ ਇਸ ਦੇ ਨਾਲ ਬਾਟਮ ਰਹੇਗੀ, ਨਾਲ ਕਰੇਪ ਦੀ ਜਿਹੜੀ ਇਸ ਤੇ shirt ਰਹੇਗੀ, ਪ੍ਰੋਪਰ ਹੈਂਡ ਵਰਕ ਰਹੇਗਾ। ਇਹ ਆਪਾਂ ਨੇ ਯੂਨੀਕ ਜਿਹੜਾ ਪੀਸ ਆ ready ਕੀਤਾ ਹੈਗਾ। ਇਹ ਵਾਲਾ ਜਿਹੜਾ ਪੀਸ ਹੈਗਾ, ਆਪਾਂ ਨੇ ਵੈਲਵਟ ਦੇ ਉੱਪਰ ready ਕੀਤਾ। ਵੈਲਵਟ ਦੀ ਇਸ ਦੇ ਨਾਲ ਸਟਾਲ ਰਹੇਗੀ, ਪਲੱਸ ਬਾਟਮ ਵੀ ਵੈਲਵਟ ਦੀ ਹੋਏਗੀ, ਸੀਕੁਐਂਸ ਵਰਕ ਵਾਲੀ। ਇਹ ਹੈਗਾ ਸਿਲਕ ਦੇ ਉੱਪਰ ready ਕੀਤਾ ਤੇ ਨਾਲ ਚਨੌਨ ਦਾ ਦੁਪੱਟਾ ਰਹਿਣ ਵਾਲਾ ਹੈਗਾ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ, ਇਹ ਆਲ ਓਵਰ ਜਿਹੜਾ ਕਰੇਪ ਦਾ ਸੂਟ ਰਹੇਗਾ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਜਿਸ ਦੇ ਉੱਪਰ ਥ੍ਰੈਡ ਵਰਕ ਕੀਤਾ shirt ਉੱਪਰ ਪਲੱਸ ਦੁਪੱਟੇ ਦੇ ਉੱਪਰ। ਦੁਪੱਟਾ ਡਿਜੀਟਲ ਪ੍ਰਿੰਟ ਦਾ ਰਹਿਣ ਵਾਲਾ ਹੈਗਾ। ਕਲਰ ਚਾਰਟ ਚਾਰ ਹੀ ਹੈਗੇ ਨੇ। ਇਹ ਵਾਲਾ ਆਪਾਂ ਜਾਰਜਟ ਦੇ ਉੱਪਰ ready.